ਦੇਖਣ ਵਾਲੇ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲਓ ਬਈ ਮਿੱਤਰੋ, ਆਹ ਬੰਦਾ ਚੁੰਬੜ ਗਿਆ ਪਹਿਲਾਂ ਹੀ, ਬਾੜਦਾ ਇਹਨੇ super seeder ਦੇ ਟਰੈਕਟਰ ਪਰਾਲੀ 'ਚ ਤੇ ਐ ਇਹ ਜੀ ਲਿਆਉਂਦਾ ਇਹ ਸਫਾਈ ਦੇਖ ਲਓ ਤੁਸੀਂ। ਤੇ ਆਹ ਸਾਰੇ ਆਸੇ-ਪਾਸੇ ਤੁਹਾਨੂੰ ਮੈਂ ਨਿਗਾਹ ਮਰਾ ਦਿਆਂ, ਝੋਨਾ ਹੀ ਝੋਨਾ ਖੜਾ ਹੈ, ਹਜੇ ਖਰੀਦ ਚੱਲੀ ਨਹੀਂ। ਤੇ ਇਹਨੇ ਕਹਿੰਦਾ ਵੀ ਮੈਂ ਤਾਂ ਕਣਕ ਬੀਜੂ, ਕਣਕ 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 ਐਂ ਕਰੀ ਜਾਂਦਾ ਇਹ। ਦੇਖ ਲਓ ਤੁਸੀਂ, ਤੁਹਾਨੂੰ ਮੈਂ ਟਾਈਮ ਤੇ ਤਰੀਕ ਦਿਖਾ ਦਿੰਦਾ ਮਿੱਤਰੋ। ਚੌਦਾਂ ਤਰੀਕ ਹੋਈ ਅੱਜ ਅਕਤੂਬਰ ਦਾ ਮਹੀਨਾ ਤੇ ਬਾਰਾਂ ਇੱਕ ਵਜਣ ਵਾਲਾ ਹੈ। ਤੇ ਇਹਨੇ ਤਿੱਖਰ ਦੁਪਹਿਰੇ ਆਹ ਕੰਮ ਕਰਿਆ। ਹੁਣ ਮੈਂ ਤੁਹਾਨੂੰ ਦੱਸਦਾ ਗੱਲ ਥੋੜੀ ਜਿਹੀ ਕੰਮ ਵਾਲੀ। ਆਹ ਗੱਲਬਾਤ ਆ ਤੁਸੀਂ ਦੇਖ ਲਓ, ਇਹਨੇ ਇੱਕ ਸੌ ਇਕੱਤੀ ਵਰਾਇਟੀ ਲਾਈ ਸੀਗੀ ਤੇ ਜਿਹੜੀਆਂ ਲਾਈਨਾਂ ਸੀਗੀਆਂ ਉਹਦਾ ਇਹਨੇ ਹੱਲ ਇਹ ਆਹ ਕਰਿਆ। ਆਹ ਬੰਦੇ ਡੰਡਿਆਂ ਨਾਲ ਲਾਈਨਾਂ ਖਿਲਾਰੀ ਜਾਂਦੇ ਆ, ਉਦੋਂ ਬਾਅਦ ਨਾਲ ਦੀ ਨਾਲ ਇਹ super seeder ਮਾਰੀ ਜਾਂਦਾ, ਪੁਲੀ ਜੀ ਚੱਕ ਰੱਖੀ ਇਹਨੇ ਤਾਹਾਂ। ਤੇ ਕਹਿੰਦਾ ਵੀ ਤੇਲ ਦੀ ਕੋਈ ਪਰਵਾਹ ਨਹੀਂ, ਅੱਗ ਲਾਉਣੀ ਨਹੀਂ ਤੇ ਬਈ ਬਣਾਉਂਗਾ ਮੈਂ ਇਹਦੀ ਰੇਹ ਬਣਾਉ ਪਰਾਲੀ ਦੀ। ਪਿਛਲੇ ਸਾਲ ਇਹਨੇ ਕਰਿਆ ਕੀ ਸੀਗਾ ਸੱਜਣੋ, ਲਾਈਨਾਂ ਲਾਈਨਾਂ ਜੀਆਂ ਦਾ ਹੱਲ ਕਰਤਾ ਸੀ, ਉਦੋਂ ਬਾਅਦ super seeder ਮਾਰਿਆ ਸੀ। ਤੇ ਐਤਕੀ ਕਹਿੰਦਾ ਸਾਰਾ ਕੁਝ ਵਿੱਚ ਹੀ ਕਰੂੰ, ਮੇਰੀ ਕਣਕ ਵੀ ਵਧੀਆ ਹੋ ਗਈ ਤੇ ਝੋਨਾ ਵੀ ਕਹਿੰਦਾ ਠੀਕ ਹੋ ਗਿਆ। ਤੇ ਕੋਈ ਜ਼ਿਆਦੇ ਉਹ ਨਹੀਂ ਕਰਿਆ, ਮੰਨ ਲਓ ਕਹਿੰਦੇ ਹੁੰਦੇ ਵੀ ਆਪਾਂ ਓਵਰਡੋਜ਼ ਨਹੀਂ ਕਰਿਆ ਯਾਰ, ਮੈਂ ਸਿੱਧੀ ਜੀ ਗੱਲ ਦੱਸਦਾ ਵੀ ਓਵਰ ਰੇਹ ਨਹੀਂ ਪਾਈ, ਸਪਰੇਅ ਨਹੀਂ ਓਵਰ ਪਾਈ, ਤੇ ਕਹਿੰਦਾ ਵੀ ਝਾੜ ਪੂਰਾ ਵਧੀਆ ਹੋ ਗਿਆ। ਤੇ ਬਾਕੀ ਆਹ ਦੇਖ ਲਓ ਤੁਸੀਂ, ਚੱਲੀ ਜਾਂਦਾ ਹੈ। ਹੁਣ ਮੈਂ ਤੁਹਾਨੂੰ ਸਮਝਾਉਣਾ ਗੱਲਬਾਤ ਵੀ ਇਹਦੀ ਹੈ ਕੀ ਹੈ। ਇਹਨੇ ਬੰਦੇ ਨੇ ਕਰਿਆ ਕੀ ਹੈ ਮਿੱਤਰੋ, ਵੀ ਸਾਰਿਆਂ ਨਾਲੋਂ ਪਹਿਲਾਂ ਹੀ ਪਿੰਡ 'ਚ ਝੋਨਾ ਲਾਤਾ, ਨੰਬਰ ਚੱਕਣ ਦਾ ਥੋੜਾ ਜਿਹਾ ਇਹ ਸ਼ੌਕੀਨ ਹੈ। ਸਾਰਿਆਂ ਨਾਲੋਂ ਪਹਿਲਾਂ ਝੋਨਾ ਲਾਤਾ, ਸਾਰਿਆਂ ਨਾਲੋਂ ਪਹਿਲਾਂ ਹੁਣ ਇਹਨੇ ਕਟਾਈ ਕਰ ਲਈ ਝੋਨੇ ਦੀ, ਉਦੋਂ ਬਾਅਦ ਪੁਲੀ ਜੀ ਚੱਕ ਲਈ ਇਹਦੀ ਤਾਹਾਂ। ਤੇ ਹੁਣ ਸਾਰੇ ਵਾਹਣ 'ਚ ਉਹ ਦੇਖੋ ਉੱਥੋਂ ਲੱਗਿਆ ਇਹ ਕਿੱਲਾ ਕੁ ਵਾਹਣ ਦਾ ਥੋੜੇ ਦੂਜੇ ਪਾਸੇ ਹੈ, super seeder ਮਾਰੀ ਜਾਂਦਾ ਹੈ। ਤੇ ਅੱਜ ਹੀ ਇਹਦੀ ਪਾਣੀ ਦੀ ਵਾਰੀ ਆ ਤੇ ਬਾਕੀ ਬਈ ਲਾਈਟ ਆਉਂਦੀ ਆ ਵਾਧੂ, ਹੁਣ ਲਾਈਟ ਦੀ ਕੋਈ ਕਮੀ ਨਹੀਂ। ਉਦੋਂ ਬਾਅਦ ਕਹਿੰਦਾ ਵੀ ਪਾਣੀ ਨਾਲ ਪੂਰਾ ਭਰ ਦੂੰਗਾ ਸਾਰਾ ਵਾਹਣ, ਤੇ ਫੇਰ ਜਦੋਂ ਬੱਤ ਆ ਗਈ ਤੇ ਉਦੋਂ ਬਾਅਦ ਪੁਲੀ ਜੀ ਕਰ ਲੂੰਗਾ ਥੱਲੇ ਤੇ ਬੀ ਵਿੱਚ ਪਾਉਂਗਾ, ਰੇਹ ਪਾਉਂਗਾ ਤੇ ਕਣਕ ਦੀ ਬਿਜਾਈ ਕਰ ਦੂੰਗਾ। ਆਹ ਦੇਖੋ, ਆਹ ਵੱਟ ਹੈਗੀ, ਪਹਿਲਾਂ ਸਾਈਡਾਂ ਵਾਲੇ ਗੇੜੇ ਲਾਤੇ ਤੇ ਫਿਰ ਆਹ ਹੈ, ਐਂ ਚੱਲੀ ਜਾਂਦੇ ਵੀ ਇਹ ਬਣਾ ਰਿਹਾ ਮੰਤਰ ਪਿਆਰਿਓ ਪਰਾਲੀ ਦੀ ਰੇਹ। ਇਹ ਵਾਲਾ ਫਾਰਮੂਲਾ ਕਾਫੀ ਸਾਲ ਪਹਿਲਾਂ ਆਪਾਂ ਵਰਤਿਆ ਸੀ ਤੇ ਪੂਰਾ ਵਧੀਆ ਕਾਮਯਾਬ ਰਿਹਾ ਸੀ ਆਪਾਂ ਨੂੰ ਤਾਂ। ਬਾਕੀ ਇਹ ਬਾਈ ਨੂੰ ਕਿੰਨਾ ਕਾਮਯਾਬ ਰਹਿੰਦਾ ਉਹ ਲੱਗ ਜੂਗਾ ਪਤਾ ਆਉਣ ਵਾਲੇ ਥੋੜੇ ਸਮੇਂ 'ਚ। ਬਾਕੀ ਆਪਦੇ ਜਾਣੀਓ ਇਹ ਬਹੁਤ ਪਾਵਰਫੁੱਲ ਟਰੈਕਟਰ ਹੈ ਮਿੱਤਰੋ। ਤੇ ਆਹ super seeder ਚੱਲੀ ਜਾਂਦਾ, ਤੁਸੀਂ ਦੇਖ ਲਓ ਵੀ ਇੰਨੀ ਕੁ ਸਫਾਈ ਜੀ ਆਈ ਜਾਂਦੀ ਹੈ। ਬਾਕੀ ਜਦੋਂ ਇਹਨੂੰ ਪਾਣੀ ਲੱਗ ਗਿਆ ਉਸ ਤੋਂ ਬਾਅਦ ਬੱਤ ਆਊਗੀ, ਕਾਫੀ ਦਿਨ ਲੱਗ ਜਾਣਗੇ ਤੇ ਫਿਰ ਜਦੋਂ ਆਪਾਂ ਬਿਜਾਈ ਕਰਾਂਗੇ ਤੇ ਬਹੁਤ ਵਧੀਆ ਮਾਹੌਲ ਬਣ ਜਾਣਾ। ਤੇ ਇੱਧਰ ਤੁਹਾਨੂੰ ਮੈਂ ਨਾਲ ਵਾਲੇ ਖੇਤ 'ਚ ਦਿਖਾ ਦਿੰਦਾ ਵੀ ਝੋਨਾ ਜਮਾ ਹਰਾ ਕਚਾਰ ਖੜਾ ਹੈ। ਉਧਰਲਾ ਝੋਨਾ ਮੰਨ ਲਓ ਵੀ ਦਸ ਕੁ ਦਿਨਾਂ ਦੇ ਲੱਗ ਲੰਮ ਸਮ ਜੇ ਵੱਢਣ ਵਾਲਾ ਹੋ ਜਾਊਗਾ ਤੇ ਉਦੋਂ ਨੂੰ ਇਹਦੀ ਪੂਰੇ ਤਰੀਕੇ ਨਾਲ ਵਧੀਆ ਰੇਹ ਬਣ ਜਾਊਗੀ। ਕਹਿੰਦੇ ਵੀ ਇਹ ਸਾਨੂੰ ਐਂ ਜੇ ਲੱਗਿਆ ਵੀ ਬੱਤ ਪਹਿਲਾਂ ਆ ਗਈ ਥੋੜੀ ਜਿਹੀ, ਇਹ ਵਾਹਣ ਜਿਹੜਾ ਪਾਣੀ ਵਧੀਆ ਸੋਖ ਲੈਂਦਾ। ਕਈ ਕਈ ਜ਼ਮੀਨਾਂ ਇਹੋ ਜਿਹੀਆਂ ਵੀ ਬਹੁਤ ਬਹੁਤ ਸਮਾਂ ਉਹਦੇ 'ਚ ਬੱਤਰ ਹੀ ਨਹੀਂ ਆਉਂਦੀ ਜਦੋਂ ਇੱਕ ਵਾਰੀ ਪਾਣੀ ਲੱਗ ਜੇ, ਪਰ ਇਹ ਜ਼ਮੀਨ ਉਵੇਂ ਦੀ ਨਹੀਂ ਗੀ, ਇਹਦੀ ਬੱਤ ਥੋੜੀ ਜਿਹੀ ਆ ਜਾਂਦੀ ਹੈ ਟਾਈਮ ਨਾਲ।
ਤੇ ਜੇ ਇੱਕ ਵਾਰੀ 'ਚ ਸੈਟਿੰਗ ਬਣ ਗਈ ਤਾਂ ਠੀਕ ਹੈ, ਨਹੀਂ ਕਹਿੰਦੇ ਫਿਰ ਪਾਣੀ ਦੂਜੀ ਵਾਰੀ ਵੀ ਲਾ ਦਿਆਂਗੇ। ਬਾਕੀ ਆ ਮੋੜਾਂ ਮੋੜਾਂ ਤੋਂ ਮੁੜਦਾ ਦੇਖ ਲਓ, ਟਰੈਕਟਰ ਦੀ ਆਵਾਜ਼ ਸੁਣ ਲਓ ਤੇ ਬਾਕੀ ਮਿੱਤਰ ਪਿਆਰਿਓ ਆਹ ਵਾਲਾ ਵਾਹਣ ਦੇਖ ਲਓ ਤੁਸੀਂ। ਉਮੀਦ ਕਰਦੇ ਹਾਂ ਮਿੱਤਰੋ ਇੱਕ ਵਧੀਆ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੀ ਹੋਊ ਤੇ ਤੁਹਾਡੇ ਪਿੰਡ 'ਚ ਵੀ ਹੋਣਗੇ ਕਈ ਕਈ ਕਾਹਲੇ ਫਾਰਮਰ। ਤੇ ਮੇਰੇ ਪਿੰਡ ਦਾ ਇਹ ਆ ਬਈ ਪੂਰਾ ਸਕਸੈਸਫੁੱਲ ਬੰਦਾ ਹੈ, ਪੂਰੀ ਮਿਹਨਤ ਕਰਦਾ ਹੈ ਤੇ ਬਹੁਤ ਵਧੀਆ ਇਹਦਾ ਆਹ ਉਪਰਾਲਾ ਦੇਖ ਕੇ ਹੋਰ ਵੀ ਚਾਰ ਬੰਦੇ ਨਾਲ ਜੁੜਨਗੇ। ਧੰਨਵਾਦ ਮਿੱਤਰ ਪਿਆਰਿਓ, ਮੈਂ ਵੀਡੀਓ ਦਾ ਕਰਨ ਲੱਗਿਆ ਐਂਡ। ਜਿਹੜੇ ਜਿਹੜੇ ਬੰਦੇ ਨਵੇਂ ਜੁੜੇ ਆ ਉਹ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ ਤੁਸੀਂ YouTube ਤੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਮਿੱਤਰੋ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।